ਸ਼ਾਇਦ ਕਿਵੇਂ ਆ, ਸਵਾਦ ਆ?
ਮੈਂ ਕਹਿੰਦਾ ਵੀਰ ਜੀ ਬਹੁਤ ਵਧੀਆ, ਦੂਰੋਂ ਸਮੈਲ ਆ ਗਈ ਮੈਨੂੰ ਤਾਂ।
ਤੁਸੀਂ ਚਿਹਰੇ ਤੇਰੇ ਨੂੰ ਅਜੇ ਜਵਾਕ ਵੀ ਹੈਗੇ ਆ।
ਮੈਨੂੰ ਤਾਂ ਕੰਮ ਚੱਲਦਾ, ਵਾਸੀ ਬੜੀ ਤਗੜੀ ਆ ਗਈ ਉੱਥੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਲਵ ਬੇਬੇ ਬਾਪੂ ਮੁੰਡੇ ਨੇ ਬਾਂਹ ਤੇ ਲਿਖਿਆ ਹੋਇਆ, ਜਿਹੜਾ ਵਲੌਗ ਬਣਾਉਂਦੇ ਨਾਲ ਰਾਜੂ ਗ- ਜੀ ਵਾਲੀਆਂ ਗੋਲੀਆਂ ਵਾਲਾ। ਤੇ ਹਾਂ, ਦੂਜੇ ਨਸ਼ੇ ਛੱਡਤੇ ਆ ਬਾਈ, ਨਸ਼ੇ ਛੱਡੇ ਅਗਲੇ ਨੇ। ਦੱਸ, ਸਾਰੇ ਪਰਾਗੇ ਪਰੂਗੇ ਸਭ ਛੱਡਤੇ ਆ, ਕੰਮੂ ਪਰਾਗੇ
ਹਾਂ, ਛੱਡਤੇ ਹੀ ਛੱਡ। ਹੁਣ ਮੈਂ ਜਿੰਮ ਲਾਇਆ ਕਰਨੀ
ਸੋਫੀ ਮੁੰਡੇ ਹੋ ਗਏ।
ਹਾਂ, ਸਰੀਰ ਚੈੱਕ ਕਰ ਲਿਓ।
ਅੱਜ ਤੋਂ ਦਸਾਂ ਦਿਨਾਂ ਬਾਅਦ ਜਿੰਮ ਲਾ ਕੇ ਮੈਂ ਸਰੀਰ ਤੁਹਾਨੂੰ ਦਿਖਾਊਂਗਾ।
ਬਸ ਸਹੀ ਗੱਲ ਆ। ਦੱਸ ਰਾਜੂ, ਕਿੰਨੇ ਅੱਗੇ ਡੋਡੇ ਖਾਂਦਾ ਸ਼ੁਰੂ ਚ, ਰਾਜੂ ਪਹਿਲਾਂ ਡੋਡੇ ਖਾਣੇ, ਫਿਰ ਤੁਰਦਾ ਸਰੀਰ, ਫਿਰ ਪਰਾਗੇ ਪਰੂਗੇ ਮਿਲ ਜਾਂਦੇ, ਉਹ ਵੀ ਖਾ ਜਾਂਦਾ ਸੀ ਨਾ।
ਹਾਂ ਹਾਂ, ਹਾਂਜੀ ਹਾਂਜੀ
ਤੇ ਦਾਰੂ ਦੂਰੂ ਰਾਤ ਨੂੰ ਮਿਲ ਜਾਂਦੀ, ਉਹ ਵੀ ਛੱਡਤੀ ਹੁਣ ਤਾਂ। ਤੂੰ ਕੀ ਵੇਖਦਾ, ਚੱਪਲ ਡਾਂਸ ਹੋ ਜਾਣਾ ਤੇਰਾ, ਤੂੰ ਚੱਲ ਜਾ।
ਹਾਂਜੀ, ਛੱਡਤੀ ਛੱਡ।
ਹਾਂ, ਬੰਦੇ ਗਰਮੀ ਆ।
ਅਰੇ ਆ ਬਬਲੂ।
ਤੇ ਅੱਜ ਜਿਹੜਾ ਸਾਡਾ ਮੇਨ ਮੁੱਦਾ, ਅੱਜ ਮੇਨ ਮੁੱਦਾ ਆਪਣਾ ਲੈਂਟਰ ਪੈਣ ਲੱਗਾ ਪਹਿਲਾ ਮੇਨ।
ਹਾਂਜੀ। ਹੂੰ, ਸ਼ਹਿਰ ਵੀ ਜਾਣਾ।
ਸ਼ਹਿਰ ਵੀ ਜਾਣਾ ਅੱਜ, ਰਾਜੂ ਨੂੰ ਫੋਨ ਵੀ ਲੈ ਕੇ ਦੇਣਾ, ਠੀਕ ਹੈ ਨਾ? ਰਾਜੂ ਦੇ ਫੋਨ ਦੇ ਵਿੱਚ ਆਵਾਜ਼ ਨਹੀਂ ਨਾ ਆਉਂਦੀ, ਜਮਾਂ ਹੀ ਨਹੀਂ ਆਉਂਦੀ ਨਾ।
ਹਾਂਜੀ, ਜਮਾਂ ਬੇਕਾਰ।
ਤੂੰ ਘਰ ਵਾਲੇ ਸਿਮ 'ਚ ਫੋਨ ਪਾਇਆ?
ਹਾਂ, ਮੈਂ ਘਰੇ ਛੱਡ ਆਈ, ਉਹ ਚੱਲਦਾ ਤਾਂ ਹੈ ਨਹੀਂ ਸੀ, ਫਿਰ ਉਹ ਗੱਡੀ ਵਾਲੇ ਫੋਨ ਲਾਉਂਦੇ ਸੀ ਤੇ ਕਹਿੰਦੇ ਸੀ ਟਾਈਮ ਨਾਲ ਹੀ ਆਉਣਾ ਵਾ, ਦੁੱਧ ਵੈਸੇ ਚੋਤਾ ਸੀ ਪਹਿਲਾਂ ਹੀ।
ਅੱਛਾ, ਬਸ ਵਿਹਲੇ ਸੀ, ਬਸ ਠੀਕ।
ਹਾਂ,
ਤੇ ਹੁਣ ਉਹ ਆਏ, ਉਹ ਤਾਂ ਨਹੀਂ ਆਏ ਜਿਹੜੇ ਕੱਲ ਪੈਸੇ ਲੈ ਗਏ ਆ?
ਨਹੀਂ, ਉਹ ਨਹੀਂ ਆਏ, ਮੈਨੂੰ ਮਿਲੇ ਵੀ ਨਹੀਂ, ਹੁਣ ਗਿਆ ਰਿਹਾ ਧੋਖਾ ਦੇ ਗਿਆ।
ਤੇ ਚਲੋ ਜੀ, ਆਹ ਵਾਲੋ ਬੰਦੇ ਤਿਆਰ ਆ ਤੇ ਇਹਨਾਂ ਨੂੰ ਮਿਲਾਓ।
ਚਲੋ
ਅਸੀਂ ਦੋ ਜਣੇ ਨਹੀਂ ਪੱਟ ਲਈ।
ਕਦੋਂ ਕੁ ਕਰਨਾ ਜੀ ਲੈਂਟਰ ਸ਼ੁਰੂ ਆਪਾਂ?
ਬਸ ਆ ਮਸ਼ੀਨ ਦੀ ਢੀਕ ਚ ਆ ਜੀ।
ਮਸ਼ੀਨ ਆਉਣ ਵਾਲੀ ਆ ਜੀ। ਬਾਹਰ ਲੱਡੂ ਰੱਖ ਕੇ ਵੰਡੀਏ ਫਿਰ।
ਹਾਂਜੀ ਹਾਂਜੀ।
ਲੈਂਟਰ ਅਕਸਰ ਕਿਹੜਾ ਡ- ਲੈਂਟਰ ਆ ਇਹ?
ਇਹ ਟਾਈ ਵੀ ਮਾਰੀ।
ਟਾਈ ਬੀਮ ਵਾਲਾ ਲੈਂਟਰ।
ਢਾਈ ਬੀਮ ਵਾਲਾ ਲੈਂਟਰ ਅੱਜ ਆ ਵੇ ਆ, ਇਹਦਾ ਵਿਆਹ ਆ ਗਿਆ ਵਾ।
ਸੰਦੀਪ, ਸੰਦੀਪ, ਤੈਨੂੰ ਕਹਿੰਦੇ ਤੇਰੇ ਤੋਂ ਕਿ ਬਾਈ ਸਤਿ ਸ਼੍ਰੀ ਅਕਾਲ
ਹਾਂ, ਵਿਆਹ ਆ ਗਿਆ ਨਾ ਤੇਰਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ,
ਹੁਣ
ਸੀਪੇ
ਸਤਿ ਸ਼੍ਰੀ ਅਕਾਲ
ਵਿਆਹ
ਬੁਲਾ ਦੇ,
ਬੁਲਾ।
ਦੀ ਸੋਚ ਚ ਪਾਦਾ ਯਾਰ,
ਬੁਲਾ ਦੇ ਸੀਪੇ ਅੱਜ
ਚਲੋ ਚਲੋ। ਸਤਿ ਸ੍ਰੀ ਅਕਾਲ ਸੀਪੇ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਹੁਣ ਫਿਕਰ ਪਾਦਾ ਫਿਰ। ਤੂੰ ਕਿ ਬਾਈ ਜੀ ਸਤਿ
ਹੱਥ ਜੋੜ ਕੇ।
ਹਾਂ, ਜੋੜ ਕੇ ਆਏ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ, ਨਾਲ ਵੇਖੋ ਜੀ,
ਕਿਉਂਕਿ ਮੇਰਾ ਵਿਆਹ ਵਾ, ਸਾਰਿਆਂ ਨੂੰ ਸੱਦਾ ਭਾਜੀ ਕਹਿ ਦੇ।
ਹਾਂ, ਖੁੱਲਾ ਸੱਦਾ।
ਆਹ ਵੇਖੋ ਜੀ, ਆਹ ਮਿਸਤਰੀ ਆ, ਬੂਟ ਬਾਟ ਵੇਖੋ ਪਾਏ, ਜਿੱਦਾਂ ਜਿੰਮ ਚੱਲਾ ਹੁੰਦਾ ਸੀ।
ਹਾਂ ਜੰਮਾ
ਜਰਾਬਾਂ ਜਿਹੀਆਂ ਨਿੱਕੀਆਂ ਪਾਈਆਂ ਵੇਖ ਲਓ। ਜਦੋਂ ਮਾਲ ਜ਼ਿਆਦਾ ਖਾਧਾ ਵੀ ਮੁੜ ਕੇ ਧਰੇਕ ਵਿਚਾਲੇ ਛੱਡ ਕੇ ਚੱਲ ਜਾਂਦੇ ਆ, ਅਗਲੇ ਦਿਨ ਆਉਂਦੇ ਹੀ ਨਹੀਂ। ਆਏ ਤੇ ਨਹੀਂ ਅਗਲੇ ਦਿਨ ਆਪਾਂ ਨਵੇੜੀ ਮੁੜ ਕੇ ਧਰੇਕ ਕੰਮੂ ਕੰਮੂ ਨੇ ਨਵੇੜੀ।
ਬਾਅਦ ਚ ਚੱਕ ਹਾਂ, ਉਹ ਕੰਮੂ ਨੇ ਕਟਾਈ।
ਨਾਲ ਆਪਣੇ ਥਾਣੇਦਾਰ ਸਾਹਿਬ ਦਾੜੀ ਦੂੜੀ ਕਟਾਈ ਹੋਈ ਹੈ ਜੀ। ਇਹਨਾਂ ਨੂੰ ਵੈਸੇ ਪਿੰਡ 'ਚ ਥਾਣੇਦਾਰ ਕਹਿੰਦੇ ਨੇ, ਵੈਸੇ ਕੋਈ ਰੁਤਬਾ ਨਹੀਂ ਥਾਣੇਦਾਰ ਨਾਲ ਢਿੱਡ ਵੇਖਣ ਦਾ।
ਨਹੀਂ, ਕੰਮ ਦਾ ਮੁੰਸ਼ੀਆਂ ਨਾਲੋਂ ਹੀ ਭੈੜੇ ਆ।
ਮੁੰਸ਼ੀਆਂ ਨਾਲ ਵੀ ਭੈੜੇ। ਇੱਧਰਲੇ ਪਾਸੇ ਤੁਸੀਂ ਗੋਲੂ ਚੈੱਕ ਕਰ ਸਕਦੇ, ਗੋਲੂ ਨੂੰ ਪਹਿਲਾਂ ਹੀ ਵੇਖਿਆ ਹੋਣਾ ਤੁਸੀਂ। ਤੇ ਆ ਸਾਡੇ ਪਿੰਡ ਦੇ ਦੋ ਚਵਲਾਂ ਚੈੱਕ ਕਰ ਸਕਦੇ ਨਾਲ ਖੜੀਆਂ ਜੀ। ਆ ਇੱਧਰਲੇ ਪਾਸੇ ਸਭ ਤੋਂ ਗੰਦੇ ਜਵਾਕ ਸਾਡੇ ਪਿੰਡ ਦੇ।
ਤੇਰੀ ਮੰਮੀ ਕਿੱਥੇ ਸੱਚ ਹੈ?
ਆਓ ਲੈ, ਉਹ ਵੇ, ਸਤਿ ਸ੍ਰੀ ਅਕਾਲ ਬਾਈ ਜੀ।
ਉਹ ਸੱਚੀ ਕੰਮ ਲੈ ਕੇ ਆਉਣਾ ਉਹਨੂੰ।
ਇੱਥੇ ਕੰਮ ਤੇ।
ਦਰਸ਼ਕ ਅਜੇ ਵੀ ਆਈ ਜਾਂਦੇ ਆ। ਉਹ ਵੇ, ਆਓ ਵੇ, ਮੁੜ ਕੇ ਇਹਦੇ ਜੇ ਕੋਈ ਸਹੀ ਸਮਾਨ ਨਾ ਮਿਲੇ ਤੇ ਆਉਂਦੇ ਹੀ ਨਹੀਂ। ਆ ਨਾਲ ਦੀ ਨਾਲ ਇੱਧਰ ਆ ਜਾਓ ਭਾ। ਚਲੋ ਤੁਸੀਂ ਨਿਕਲ ਚਲੋ ਸਕੂਲ ਨੂੰ ਆ ਤੁਹਾਨੂੰ। ਇੱਧਰ ਗੁਰੂ ਸਾਹਿਬ ਦੇ ਸਰੂਪ ਲੱਗੇ ਹੋਏ ਮਸ਼ੀਨ ਤੇ, ਇਹ ਕਿਸੇ ਦੇ ਜਾ ਰਹੇ ਆ, ਮਤਲਬ ਛੇ ਸੀਗੇ ਗੁਰੂ ਸਾਹਿਬ ਦੇ ਸਰੂਪ, ਵੱਖ-ਵੱਖ ਥਾਵਾਂ ਤੇ ਜਾ ਰਹੇ ਆ। ਐਗਜੀਬਿਸ਼ਨ ਤੋਂ ਬਾਅਦ ਆਲਟਰਨੇਟ ਹੋਣ ਦੀ ਲੋਕਾਂ ਨੂੰ ਅਸੀਂ ਮਾਫੀ ਚਾਹੁੰਦੇ, ਭੈਣਾਂ ਨੂੰ ਚਾਹੁੰਦੇ ਚਾਹੀਦੀ ਮਾਫੀ, ਪਰ ਮੈਂ ਮੰਗ ਰਿਹਾ ਉਹਨਾਂ ਨੂੰ। ਤੇ ਆ ਜਾਓ ਜੀ ਮਿੱਤਰੋ, ਇੱਧਰ ਸਾਡਾ ਟਾਇਰ ਪੈਂਚਰ ਹੋ ਚੁੱਕਾ ਹੈ ਤੇ ਮੋਟਰਸਾਈਕਲ ਦਾ ਪੈਂਚਰ ਕਰਕੇ ਇਹਨਾਂ ਨੇ ਖਿਲਾਰਿਆ ਹੋਇਆ ਹੈ।
ਲਿਆਉਣੀ ਆ ਯਾਰ ਅੱਜ ਇਹ।
ਕਰਾਓ ਇਹਨੂੰ ਪੈਂਚਰ, ਸਹੀ ਕਰਾਓ ਇਹਦਾ। ਤੇ ਬਾਕੀ ਕੁੱਲ ਮਿਲਾ ਕੇ ਆਏ ਆ ਹੁਣ ਸਿਸਟਮ। ਰੋਜ਼ ਮੀਂਹ ਪੈ ਜਾਂਦਾ, ਤੜਕੇ ਮੀਂਹ ਪੈ ਜਾਂਦਾ, ਦੁਪਹਿਰੇ ਗਰਮੀ ਹੋ ਜਾਂਦੀ ਹੈ, ਸ਼ਾਮ ਨੂੰ ਮੀਂਹ ਪੈ ਜਾਂਦਾ, ਨਾ ਖੁੱਲ ਕੇ ਕੰਮ ਚੱਲਦਾ। ਵਾਸੀ ਬੜੀ ਤਗੜੀ ਆ ਗਈ ਉੱਥੇ। ਉਹ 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 ਫੜੋ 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 ਫੜੋ, ਵਾਸੀ ਬਹੁਤ ਤਗੜੀ ਆ ਗਈ ਸੀ। ਤੇ ਬਸ ਹੁਣ ਮਸ਼ੀਨ ਆਉਣ ਵਾਲੀ ਆ ਤੇ ਬਾਬਾ ਮਿਹਰ ਕਰੇ। ਚਲੋ ਅਸੀਂ ਲੈਂਟਰ ਤੀਕਰ ਪਹੁੰਚੇ, ਥੱਲੋਂ ਵਾਲੇ ਤੀਕਰ। ਉਸ ਤੋਂ ਬਾਅਦ ਨੀ ਦੂਜਾ ਕੋਠੀ ਦਾ ਆਰੰਭ ਸ਼ੁਰੂ ਹੋ ਜਾਊਗਾ ਤੇ ਕੋਠੇ ਤੇ ਜਾ ਕੇ ਤੁਹਾਨੂੰ ਵਿਖਾਉਣੇ। ਕੋਠੇ ਦੀਆਂ ਪੌੜੀਆਂ ਤਾਂ ਤੋੜਤੀਆਂ ਵਾ ਇਹਨਾਂ ਨੇ, ਪਰ ਤੂੰ ਚੜ੍ਹ ਔਖਾ ਸੌਖਾ ਹੋ ਗਿਆ ਵੀਰ ਮੇਰਾ, ਲਮਕ ਲੁਮਕ ਕੇ ਲਾ ਕੇ ਪੌੜੀ ਕੋਈ ਤੇ ਉੱਤੋਂ ਵਿਖਾ ਇਹਨਾਂ ਨੂੰ ਕਿੱਦਾਂ ਦਾ ਸਿਸਟਮ ਬਣਿਆ ਪਿਆ। ਤੇ ਬਾਕੀ ਵਲੌਗ ਜਦੋਂ ਮਸ਼ੀਨ ਆਈ ਤੋਂ ਬਾਅਦ ਸ਼ੁਰੂ ਕਰਦੇ, ਪ੍ਰਸ਼ਾਦ ਪ੍ਰਸ਼ੂਦ ਬਣਾ ਕੇ ਵੰਡ ਕੇ ਪ੍ਰਸ਼ਾਦ ਬਣੂਗਾ, ਵੰਡ ਕੇ ਗੁਰੂ ਸਾਹਿਬ ਦੀ ਅਰਦਾਸ ਹੋਊਗੀ ਤੇ ਉਸ ਤੋਂ ਬਾਅਦ ਆਪਾਂ ਬਾਬੇ ਦਾ ਨਾਂ ਨਾਲ ਹੀ ਕੰਮ ਸ਼ੁਰੂ ਕਰ ਦਾਂਗੇ। ਸੋ ਲਵ you ਅੰਨੇਵਾਹ, ਚੱਕਦੇ ਆ ਗਰੀਬ।
ਵਾਹਿਗੁਰੂ। ਵਾਹ ਲਾ ਵੀ ਬੀਬੀਆਂ ਲੱਗੀਆਂ ਪ੍ਰਸ਼ਾਦ ਬਣਾਉਣ, ਬੰਦੇ ਸਾਡੇ ਸਾਰੇ ਖੜੇ ਹੋਏ ਆ। ਉਹੀ ਤਾਂ ਗੱਲ ਆ ਬਈ, ਐਂ ਹੀ ਆ, ਪੈਟਰੋਲ ਡੀਜ਼ਲ ਨਹੀਂ ਜਾ ਸਾਰਾ ਕੁਝ ਭਾਲਦੇ ਆ। ਲਓ ਵੀ ਬੰਦੇ ਇੱਥੋਂ ਵੇਖ ਸਕਦੇ ਤੁਸੀਂ। ਇੱਧਰ ਹੁਣ ਆਪਣਾ ਦਰਵਾਜ਼ਾ ਨਾ ਇੱਕ ਵਾਰੀ ਬੰਦ ਹੋ ਗਿਆ। ਸਾਡੀ ਕੌਫੀ ਵਾਲੀ ਮਸ਼ੀਨ ਵੀ ਉਦੋਂ ਦੀ ਐਵੇਂ ਪਈ ਘੱਟੇ ਦੇ ਵਿੱਚ, ਲਿਆ ਕੇ ਤਾਂ ਸਾਡਿਆਂ ਨੇ ਐ ਰੱਖੀ ਸੀ ਕਿ ਜਿਵੇਂ ਡੇਲੀ ਅਸੀਂ ਕੌਫੀ ਪੀਣੀ ਹੁੰਦੀ ਆ। ਆ ਵੇ ਮੱਟਲ ਜੀ ਨੇ ਇਹ ਹੁਨਰ ਤੁਸੀਂ ਫਿਰ ਭੈਣ ਜੀ ਕਿੱਥੋਂ ਸਿੱਖਿਆ? ਭੈਣ ਜੀ ਇਹ ਇਹ ਤੁਸੀਂ ਆਪਦੀ ਮੰਮੀ ਤੋਂ ਹੁਨਰ ਸਿੱਖਿਆ? ਓ ਵਾਹ ਜੀ ਵਾਹ। ਤੇ ਤੁਹਾਡੀ ਮੰਮੀ ਜੀ ਵੀ ਬਹੁਤ ਵਧੀਆ ਦੇਗ ਬਣਾ ਲੈਂਦੇ ਆ ਭੈਣ ਜੀ। ਓ ਵਾਹ ਜੀ ਵਾਹ, ਬਹੁਤ ਹੀ ਬਹੁਤ ਮੇ- ਇਹ ਜਿਵੇਂ ਖਾਨਦਾਨੀ ਤੇ ਖੂਨ ਦੇ ਵਿੱਚ ਜਿਹੜੀ ਚੀਜ਼ ਹੋਵੇ ਨਾ, ਉਹ ਮਤਲਬ ਕਹਿ ਦਈਏ ਹਨਾ, ਬਲੱਡ ਲਾਈਨ ਤੋਂ ਟਰੈਵਲ ਕਰਕੇ ਆਈ ਆ। ਆਓ ਵੀ ਆ ਗਿਆ, ਲੈ ਵੀ ਦੇਗ ਬਣ ਕੇ ਆ ਗਈ ਆ ਮੇਰੇ ਵੀਰ। ਮੰਮੀ ਜੀ ਜਾਓ ਆਪਦੇ ਸ਼ੁਭ ਹੱਥਾਂ ਨਾਲ ਤੇ ਲਵਾਓ ਭੋਗ ਤੇ ਅਰਦਾਸ ਕਰੋ, ਬ- ਬੇਨਤੀ ਕਰੋ ਮਹਾਰਾਜ ਅੱਗੇ ਕਿ ਵਧੀਆ ਸੁੱਖ ਸੁਖਾਣਾ ਕੰਮ ਨਿਬੜੇ ਆਪਣਾ ਵਧੀਆ ਲੈਂਟਰ।
ਅਜੇ ਗਰਮ ਗਰਮ ਆ, ਮਾੜਾ ਜਿਹਾ ਠੰਡਾ ਤਾਂ ਹੋ ਲੈਣ ਦੋ, ਅਗਲਿਆਂ ਦੇ ਹੱਥਾਂ ਤੇ ਵੀ ਨਾ ਟਿਕੇ ਮੁੜ ਕੇ।
ਨਹੀਂ, ਉਹ ਫਿਰ ਵੀ ਬਾਬੇ ਦੇ ਨਾਂ ਦੀ ਕੱਢ ਤੇ ਕੱਢਦੇ, ਮੈਂ ਕਿਹਾ ਠੰਡੀ ਹੋ ਹੀ ਜਾਣੀ ਆ।
ਤੇ ਬਾਬੇ ਦੇ ਨਾਂ ਦੀ ਕੱਢ ਲਾਂਗੇ, ਮਾੜੀ ਜਿਹੀ ਠੰਡੀ ਹੋਈ ਬਾਬੇ ਨੂੰ ਵੀ ਦੇਵਾਂਗੇ ਕਿ ਬਾਬੇ ਨੂੰ ਤੱਤੀ ਤੱਤੀ ਫੜਾ ਦਈਏ।
ਓ ਮਾਈ ਗॉड। ਓਕੇ ਠੀਕ ਹੈ ਜੀ ਬੀਬੀ ਜੀ, ਚਲੋ ਜੀ ਜਿਵੇਂ ਵੀ ਤੁਹਾਡੇ ਦਿਲ ਕਰਦਾ ਉਵੇਂ ਕਰ ਲਓ।
ਜਿਵੇਂ ਵੀ ਕੀ ਜੇ ਹੁਣ ਅੱਛਾ ਜੇ ਅਗਲੇ ਦੇ ਹੱਥਾਂ ਤੇ ਹੀ ਨਾ ਟਿਕਿਆ, ਆਪ ਤੋਂ ਹੀ ਨਾ ਫੜਾਇਆ ਗਿਆ ਤੇ ਫੇਰ ਕੀ ਫਾਇਦਾ?
ਗੱਗੂ ਕੀ ਕਹਿਣਾ ਚਾਹੋਗੇ ਤੁਸੀਂ ਇਸ ਗੱਲ ਤੇ?
ਮੈਂ ਕਹਿਣਾ ਠੰਡੀ ਕਰ ਲਓ। ਮਸ਼ੀਨ ਆ ਚੁੱਕੀ ਆ ਤੇ ਤੁਹਾਡਾ ਕੋਈ ਕੰਮ ਕਾਰ ਨਹੀਂ ਚੱਲਣ ਦਿਆ।
ਕਿਹਦੀ ਇਹ ਗੱਡੀ ਭਾਜੀ? ਲੋਹੇ ਦੀ ਤੇ ਮਰੂਤੀ ਵਾਲਿਆਂ ਦੀ ਗੱਡੀ ਜੀ। ਹਾਂ, ਦੱਸ ਨੀ ਕੰਮੂ ਹੈਂ, ਜਾ ਚਾਬੀ ਕਰਕੇ ਬਾਹਰ ਪਿੱਛੇ ਕਰਾ। ਤਿਆਰੀ ਕਰੋ। ਬੰਦੇ ਕਿੰਨੇ ਆ? ਬਹੁਤ ਜ਼ਿਆਦੇ ਬੰਦੇ ਆ। ਇਹ ਨਹੀਂ ਕੋਈ ਕਹਿੰਦਾ। ਇੱਕ, ਦੋ, ਤਿੰਨ, ਚਾਰ, ਪੰਜ।
ਵੇਖ ਆਇਆ, ਓਕੇ ਆ।
ਉਹ ਭਰਾਵਾ, ਤੇ ਉਹ ਟੋਏ ਤੇ ਛੱਡਿਆ ਨਹੀਂ ਥੱਲੇ ਉਹਨੇ ਕੋਈ ਪੁਆਇੰਟ
ਉਹ ਆਪੇ ਬਾਈਆਂ ਦੇ ਕੱਢ ਲੂ, ਬਾਈਆਂ ਦਾ ਆਪੇ ਕੱਢ ਲੂ।
ਹੈ? ਤੂੰ ਪੱਥਰ ਹੀ ਸਾਰੇ ਉਹ ਮੈਂ ਕਹਿੰਦਾ ਤੂੰ ਚੱਲ ਆ ਕਰੋ, ਐ ਬੈਠਿਆ ਨਹੀਂ ਸਰਨਾ।
ਆ ਗਈ ਜੀ ਮਸ਼ੀਨ ਓਕੇ।
ਸ਼ਾਮਾਂ ਪੈਣੀਆਂ, ਰਾਤ ਪੈਣੀ, ਨੌਂ ਵੱਜਣੇ। ਅੱਜ ਅੱਠ ਹੀ ਨਿਕਲ ਜਾਣੀ, ਮੈਂ ਤੈਨੂੰ ਦੱਸਤਾ। ਅੱਜ ਨਾਲ ਛੁੱਟੀਆਂ ਕੀਤੀਆਂ। ਤੂੰ ਯਾਦ ਰੱਖ, ਤੇਰਾ ਤੇਰੇ ਨਸ਼ੇ ਜੇ ਖਤ ਖਤਮ ਹੋਏ ਨਾ ਤੇਰੇ।
ਘੁਮਾ ਰੱਖ ਕੋ ਟਾਇਰ ਚੱਕ, ਉਹ ਉੱਥੇ ਇਹਦੇ ਕਈ ਮਾਰ ਕੇ ਫੇਰ ਰੱਖ ਦੇਣੀ।
ਕਈ ਕੋਈ ਕਈ ਕੋਈ ਮਾਂਜ ਕੇ ਨਾ ਰੱਖ,
ਆ ਬਾਈ, ਤਸੱਲੀ ਨਾਲ ਬਣਾ ਵੀ।
ਤਸੱਲੀ ਨਾ। ਹਾਂ
ਇਹ ਬਾਈ ਹੁਣ ਆਪਦੇ ਨਸ਼ੇ ਖੋਰਿਆਂ ਪਾਸੇ ਉੱਤੇ ਤੇ ਕਰਦਾ ਕਈ
ਇਹ ਬਾਈ ਮੇਰੀ ਗੱਗੂ ਗੱਲ ਸੁਣੀ, ਇਹ ਕਈ ਮਾਂਜ ਕੇ ਹੀ ਰੱਖ ਦੇਣੀ ਆ, ਮੁੜ ਕੇ ਤਿੰਨ ਚਾਰ ਦਿਨ ਨੂੰ ਹੱਥ ਨਹੀਂ ਲਾਉਣਾ। ਇੱਕ ਦਿਨ ਅੱਗੇ ਵੀ ਕਈ ਤਿੰਨ ਦਿਨ ਪਈ ਰਹੀ, ਉਹ ਤੇ ਸਾਫ਼ ਕਰਕੇ ਹੱਥ ਨਹੀਂ ਲਾਇਆ।
ਹਾਂ, ਆ ਵੇਲੋ, ਅਸੀਂ ਤਾਂ ਕਹਿੰਦੇ ਉਰੋਂ ਤੋਂ ਹੀ ਆ, ਸਾਲਾ ਉੱਥੋਂ ਦਾ ਹੀ ਗਾਂਹ ਤਾਂ ਹੀ ਚਲ ਗਿਆ ਏ। ਮਤਲਬ ਵੱਡਾ ਕਮਰਾ ਵੀ ਜਾਊ। ਲਓ ਵੀ ਮਿੱਤਰੋ, ਆਹ ਮਸ਼ੀਨ ਖੋਲ ਚੁੱਕੇ ਆ। ਰੈਡੀ ਜੀ?
ਹਾਂਜੀ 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 ਹਾਂਜੀ,
ਓਕੇ ਆ, ਸਾਰਾ ਕੁਝ ਖੋਲ ਦੇ, ਇੰਜਨ ਵੀ ਲਾ ਕੇ ਥੱਲੇ ਰੱਖ ਦੋ।
ਸਾਰਾ ਕੁਝ ਜੀ।
ਠੀਕ ਆ, ਇੰਜਨ ਵੀ ਲਾ ਕੇ ਥੱਲੇ ਰੱਖ ਦੋ।
ਇੰਜਨ ਤੇ ਲਾ ਕੇ ਰਾਤ ਚਲਾਵਾਂ ਕਰਨਾ ਬੰਦ।
ਲਓ ਜੀ, ਮਿਸਤਰੀ ਸਾਹਿਬ ਰੈਡੀ ਆ। ਠੀਕ ਆ ਜੀ, ਓਕੇ ਆ ਜੀ। ਉਹ ਮੋਟੇ ਹੋਣੀ ਵੀ ਆ ਗਏ ਆ। ਅਸੀਂ ਇੱਕ ਪ੍ਰੈਂਕ ਬਣਾਉਣਾ ਵਾ, ਉਹਦੇ ਲਈ ਮਟੀਰੀਅਲ ਆ ਚੁੱਕਾ। ਇਹ ਵਲੌਗ ਦੀ ਪਹਿਲਾਂ ਵੇਖ ਲਿਓ, ਉਹ ਵਲੌਗ ਲਈ ਮਟੀਰੀਅਲ ਹੁਣ ਆਇਆ। ਪਹਿਲੇ ਆ ਗਿਆ, ਪਹਿਲੇ ਆ ਚੁੱਕੇ ਹੋ। ਪਹਿਲੇ ਕਹਾਂ ਗਏ ਥੇ?
ਓਏ ਅਸੀਂ ਤੇਰਾ ਸਮਾਨ ਲੈਣ ਗਏ, ਉਹ ਸਮਾਨ ਤਾਂ ਕੱਢ ਲਿਆ ਭਰਾਵਾ, ਕੋਕ ਚੱਕੀ ਲਿਆਉਣਾ ਮੂੰਹ ਚੱਕ ਕੇ
ਆਓ ਫਰੀ ਦੀ ਚੀਜ਼ ਤੂੰ ਪੈਣਾ।
ਊ ਊ ਕਰਕੇ ਤੁਰਿਆ ਆਉਂਦਾ ਵਾ।
ਹਾਂ
ਇਹਨੂੰ ਦੱਸਦੇ ਇਹਨੂੰ ਕਿ ਜਦੋਂ ਕਿਸੇ ਦੀਆਂ ਰੀਸਾਂ ਜ਼ਿਆਦੀਆਂ ਲਾਈਆਂ ਨਾ, ਉਵੇਂ ਦਾ ਮੂੰਹ ਹੋ ਜਾਂਦਾ ਹੁੰਦਾ ਬੰਦੇ ਦਾ।
ਹਾਂ, ਐਵੇਂ ਰੀਸ ਬਹੁਤ ਹੀ ਲਾਉਣਾ ਮੈਂ।
ਆਹ ਰੀਸ ਨਹੀਂ ਬਾਹਲੀ ਲਾਈਦੀ ਹੁੰਦੀ ਕਿਸੇ ਦੀ। ਮੋਟਾ ਕਿਹੜਾ ਵਿੱਚ ਮੈਂ ਲਾਉਣੀ। ਹਾਂ
ਕੋਈ ਉਹ ਵੇ ਕਿੱਡੇ ਢਿੱਡ ਦਾ ਢਿੱਡ ਅੰਦਰ ਖਿੱਚਦਾ ਹੋਇਆ ਨਾਲ ਟੇਢਾ ਜਿਹਾ ਹੋ ਕੇ।
ਨਹੀਂ, ਉਹ ਮੁੰਡੇ ਨੇ ਬਈ ਲੱਤਾਂ ਲਾਈਆਂ, ਜਿਮ ਜਾਂਦਾ, ਜਿਮ ਨਾ ਲਵਰ।
ਹਾਂ, ਬਸ ਬਸ, ਟੇਢਾ ਜਿਹਾ ਹੋ ਕੇ ਤੁਰਦਾ।
ਪਹਿਲਾਂ ਲੱਥੀਆਂ ਸੀ, ਹੁਣ ਲੱਤਾਂ ਲਾਈਆਂ।
ਆਹੋ, ਹੁਣ ਲਾਤੀਆਂ ਉਹਦੀਆਂ ਨਾਲ।
ਹਾਂ, ਚਲੋ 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 ਚਲੋ।
ਅੱਜ ਕਹਿੰਦੇ ਤਕੜੇ ਜੰਗੀ ਪੱਧਰ ਦਾ ਕੰਮ ਕਰਨ ਲੱਗੇ ਫਿਰ ਹੈ।
ਕੁਲਵੰਤ ਸਿੰਘ, ਅੱਜ ਪਹਿਲਾ ਲੈਂਟਰ ਪੈਣਾ। ਲੈ ਦੱਸ ਆ ਮਿਸਤਰੀ ਵੇਖ ਕਿਉਂ
ਜੰਗੀ ਪੱਧਰ ਦਾ ਪਹਿਲਾ ਲੈਂਟਰ ਹੈ।
ਕਿਉਂ
ਵਾਹ ਜੀ ਵਾਹ,
ਗੈਂਗ ਵੇ ਕਿੱਡੀ ਵੱਡੀ ਹੋਈ ਪਈ।
ਗੈਂਗ ਵੇਖ ਲਓ, ਆ ਵੇਖ ਲਓ, ਬੰਦੇ ਵਾਧੂ ਆ ਅੱਜ ਲੈਂਟਰ।
ਅੱਜ ਸ਼ਾਮਾਂ ਸ਼ਾਮਾਂ ਤਾਈਂ ਤਰਲੇ ਹੀ ਪਾਉਣੇ ਇਹਨਾਂ ਨੇ,
ਅੱਠ ਦੀ ਫੈਂਟ, ਅੱਠ ਦੀ ਫੈਂਟ ਕੱਢਣੀ ਅੱਜ
ਸ਼ਾਮਾਂ ਤਾਈਂ ਤਰਲੇ।
ਓਏ ਓਏ, ਇੱਥੋਂ ਬੂਟੇ ਪੱਟ ਕੇ ਨਾ ਆ ਜੜਾਂ ਨਹੀਂ ਪੱਟੇ ਗੱਗੂ।
ਇਹਨਾਂ ਦੀ।
ਹਾਂ, ਲਵਾਉਣੇ, ਲਾ ਦੇਣੇ, ਲਾ ਦੇਣੇ, ਲਾ ਦੇਣੇ, ਲਾ ਦੇਣੇ,
ਓਏ ਇਹਨਾਂ ਲਾ ਲਈਏ, ਇਹ ਹੁਣ ਮੌਨਸੂਨ ਚ ਲਾ ਲਈਏ, ਨਹੀਂ ਤੇ ਇਹਦਾ ਬਸ ਗਏ ਫਿਰ। ਨਹੀਂ ਤੇ
ਇੱਕ ਵੀਰਾ ਉਹ ਪਿਆ ਵੱਡਾ, ਉਹ ਕੰਧ ਨਾਲ ਲੱਗਾ ਤਾਂ ਇੱਧਰ ਇੱਧਰ ਸਾਹਮਣੇ,
ਲਾ ਦੇਣੇ, ਲਾ ਦੇਣੇ ਆ।
ਤੇ ਦੋ ਆ ਪਏ ਆ।
ਹੁਣ ਮਾਨਸੂਨ ਚੱਲ ਰਹੀ ਆ।
ਔਰ ਇਹ ਲੋ, ਇਹ ਇਹ ਕੱਢਤੇ ਵੱਡ ਵਡੇਰਿਆਂ ਦੇ ਨਾਂ ਦੇ, ਬਾਬਿਆਂ ਦੇ ਨਾਂ ਦੇ।
ਲਓ ਆਪਦਾ ਤਾਂ ਪ੍ਰਸ਼ਾਦ ਭਾਈ, ਇੱਧਰ ਨਾ ਵੇਖੋ, ਪ੍ਰਸ਼ਾਦ ਲਓ, ਯੋਧਾ ਨਸ਼ਿਆਂ ਤੋਂ ਵਿਰੁੱਧ ਪ੍ਰਸ਼ਾਦ ਖਾਓ, ਦੇਸੀ ਘਿਓ ਵਾਲਾ ਤੇ ਵਾਹਿਗੁਰੂ।
ਦੇਖੋ ਬੁਰਕੀ। ਯੈਸ, ਯੁੱਧ ਨਸ਼ਿਆਂ ਵਿਰੁੱਧ।
ਅਰਦਾਸ ਕਰੋ ਠੇਕੇਦਾਰ ਸਾਹਿਬ ਵਧੀਆ ਬਾਬੇ ਦੀ ਰਾਹ ਰੁਕਾਵਟ ਕੋਈ ਨਾ ਆਵੇ ਆਪਣੇ ਕੰਮ 'ਚ ਤੇ ਵਧੀਆ ਕੰਮ ਚੱਲਦਾ ਰਹੇ।
ਨਹੀਂ ਆਉਂਦੀ ਜੀ, ਨਹੀਂ ਆਉਂਦੀ। ਪਾਓ ਜੀ ਕਿਹੜਾ, ਪਾਓ ਜੀ ਮੜੇ ਨਾਲੇ ਬੜਾ ਛੱਡ ਕੇ ਚਾਰਾ ਛੱਡ ਕੇ ਨਾਲੇ ਬਾਬਾ ਬੜੇ ਸੋਹਣਾ ਦਾ ਲਾ ਦੇ ਅੱਗੇ।
ਹਾਂ, ਛੱਡ ਦਿਓ ਵਿੱਚ ਕਰਾ। ਲਓ ਵੀ, ਲਓ ਵੀ, ਲਓ ਵੀ, ਲਓ ਵੀ। ਹੁਣ ਇੱਕ ਜੈਨੂਅਨ ਰਿਵਿਊ ਲੈਣੇ ਆ ਸਾਰਿਆਂ ਤੋਂ।
ਪ੍ਰਸ਼ਾਦ ਲੈ ਲਾ।
ਬਾਈ, ਪ੍ਰਸ਼ਾਦ ਕਿਵੇਂ ਆ, ਸਵਾਦ ਆ?
ਮੈਂ ਕਹਿੰਦਾ ਵੀਰ ਜੀ ਬਹੁਤ ਵਧੀਆ, ਦੂਰੋਂ ਸਮੈਲ ਆ ਗਈ ਮੈਨੂੰ ਤਾਂ, ਮੈਂ ਬਾਹਰੋਂ ਭੱਜਿਆ ਆ।
ਲੈ ਓ ਪ੍ਰਸ਼ਾਦ ਸਵਾਦ ਆ, ਸਵਾਦ ਆ ਨਾ ਬਾਬੇ ਦੀ ਮੇਹਰ ਨਾਲ?
ਚੱਲ ਚੱਲ ਦੋਹਰਾ ਦੋਹਰਾ।
ਬਸ ਠੀਕ ਆ, ਸਵਾਦ ਆ ਪ੍ਰਸ਼ਾਦ, ਸਾਰਿਆਂ ਨੂੰ ਸਵਾਦ ਲੱਗਾ ਇੱਥੇ।
ਤੁਸੀਂ ਚਿਹਰੇ ਚਿਹਰੇ ਨੂੰ ਅਜੇ ਜਵਾਕ ਵੀ ਹੈਗੇ ਆ।
ਮੈਨੂੰ ਤਾਂ ਬਾਹਰੋਂ ਸਮੈਲ ਆ ਗਈ, ਮੈਂ ਭੱਜਿਆ ਆ, ਮੈਂ ਪ੍ਰਸ਼ਾਦ ਬਣ ਗਿਆ।
ਕਿਹੜੇ?
ਲੈ ਦੂਜਾ
ਦੇ ਦੇ ਜਲਦੀ।
ਇਹਦਾ ਬੀਬੀ ਮੁੜ ਮੁੜ ਘਰ ਦੇ ਨੂੰ ਵਰਤਾਈ ਜਾਂਦੀ ਆ।
ਮੈਂ ਘਰਦਿਆਂ ਤੋਂ ਪਾਸੇ ਜਾਂਦੀ ਆ।
ਚਲੋ ਜੀ, ਹੱਥ ਖਾਲੀ ਰਹਿ ਗਏ ਜੱਟਾਂ ਦੇ, ਚਲ ਕੋਈ ਗੱਲ ਨਹੀਂ। ਇਹ ਮਲੀ ਚਲੋ ਵੀ।
ਚਲੋ ਯਾਰ ਕਰੋ ਸ਼ੁਰੂ ਬਾਈ।
ਤੂੰ ਦੋਹਰਾ ਲਈ ਜਾਂਦਿਆਂ।
ਆਪ ਤਾਂ ਵਾਰੀ ਕਿਹੜੇ
ਲਓ ਵੀ, ਇਸੇ ਦੇ ਨਾਲ ਸਫਲਤਾ ਆਪਾਂ ਹਾਸਲ ਕਰ ਲਈ ਹੈ। ਦੂਰੀ ਵਾਰੀ ਪ੍ਰਸ਼ਾਦ ਆਪਾਂ ਲੈ ਲਿਆ।
ਆਈ ਥਾਲ ਦੇ ਬੀਬੀ ਗੱਗੂ ਨੂੰ।
ਥਾਲ ਹੀ ਫੜਾ ਦੂ। ਗੱਗੂ ਤਾਂ ਮਗਰ ਮਗਰ ਅਸਰ ਹੋਈ। ਚਲੋ ਚਲੋ ਅੱਗੇ ਨਾ ਭਾਜੀ।
ਜਵਾਕ ਵੀ ਅਜੇ ਵਿਚਾਰੇ ਸਕੂਲੋਂ ਆਉਣੇ ਆ।
ਵੀ ਦੋ ਬੀਬੀਆਂ ਸਾਡੀਆਂ ਰਹਿ ਗਈਆਂ ਨੇ ਮੁਲਾਕਾਤ ਕਰਾਉਣ ਵਾਲੀਆਂ, ਉਹ ਰਸੋਈ ਘਰ ਦੇ ਵਿੱਚ ਵੜੀਆਂ ਹੋਈਆਂ ਨੇ। ਇਹਨਾਂ ਡੇਰਾ ਕਿੱਥੇ ਲਾ ਲਿਆ? ਰਸੋਈ ਘਰ ਦੇ ਵਿੱਚ ਵੀ ਨਹੀਂ ਨੇ। ਬੀਬੀਆਂ ਦੀ ਰਸੋਈ ਘਰ ਦੇ ਵਿੱਚ ਜਾਂਚ ਕਰਦਿਆਂ ਕਰਦਿਆਂ ਨਹੀਂ ਲੱਭੀਆਂ, ਤੇ ਲੱਭੀਆਂ ਕਿੱਥੇ? ਮੋਟਰ ਤੇ। ਹੈ ਆ ਵਧੀਆ ਹੈ, ਵਾਸ਼ਿੰਗ ਮਸ਼ੀਨ ਤੁਹਾਨੂੰ ਚੰਗੀ ਲੱਭ ਗਈ ਆਹ ਵਾਲੀ ਤਾਂ। ਗਰਮੀ ਨੇ ਤੰਗ ਪਰੇਸ਼ਾਨ ਹੋ ਗਏ ਬੀਬੀਆਂ, ਖਿੱਚ ਗਈਆਂ ਨੇ, ਟੈਂਪਰੇਚਰ ਵੱਧ ਗਿਆ ਏ। ਪ੍ਰਸ਼ਾਦ ਲੈ ਲਓ, ਸੱਚ ਮੈਂ ਤਾਂ ਇਹ ਤੁਹਾਨੂੰ ਕਹਿਣ ਆਇਆ ਸੀ, ਪ੍ਰਸ਼ਾਦ ਲੈ ਲਓ, ਦੇਖ ਖਾਓ ਤੇ ਕੰਮ ਕਰੋ ਰੱਜ ਕੇ।
ਤੇ ਪਹਿਲਾ ਪੈਣ ਲੱਗਾ ਜੇ
ਇਹ ਕਾਲਾ ਕਾਲਾ ਕੀ ਲਾਉਂਦੇ ਇਹਨੂੰ?
ਤੇਲ,
ਅੱਛਾ,
ਪਾਣੀ ਪੈ ਚੁੱਕਾ। ਚਲੋ ਜੀ।
ਤੇ ਇਹ ਦੇਖ ਸਕਦੇ ਹੋ ਮਿਸਤਰੀ ਸਾਹਿਬ ਤਰ ਕਰਦੇ ਵੇ ਤਰ। ਲਓ ਜੀ, ਵਧੀਆ ਗੱਲ ਆ, ਮਿੱਟੀ ਮੁੱਟੀ ਰਹਿ ਨਾ ਜਾਵੇ ਚੰਗਾ ਕੋਈ। ਹਾਂ, ਉਧਰ ਕਾਲਾ ਤੇਲ ਲਾ ਕੇ ਕਹਿੰਦੇ ਬੱਗੀਆਂ ਮੂਧੀਆਂ ਮਾਰਤੀਆਂ, ਤੇ ਪਹਿਲੀ ਕਹਿੰਦੇ ਬੱਗੀ ਭਰਨ ਲੱਗੇ ਆ ਮੁੰਡੇ। ਇਹ ਇੱਥੇ ਰੱਖ, ਇਹ ਆਹ ਸੈਟਅਪ ਕਰਤੀ ਇਹਨਾਂ ਨੇ ਇੱਕ। ਦੂਜੀ ਘੋੜੀ ਦੀ ਵੀ ਸੈਟਅਪ ਕਰਕੇ ਲਾਗਿਓਂ ਵਿਖਾਉਣਾ ਮੈਂ ਤੁਹਾਨੂੰ ਮਾੜਾ ਜਿਹਾ। ਲਓ ਵੀ ਤੁਸੀਂ ਵੇਖ ਸਕਦੇ ਹੋ, ਪਹਿਲੀ ਬੱਗੀ ਭਰ ਦਿੱਤੀ ਗਈ ਹੈ।
ਗਾਂ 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 ਗਾਂ।
ਆਪਾਂ ਆਇਆ ਇੱਧਰ ਪਈ।
ਵਾਹਿਗੁਰੂ ਮਿਹਰ ਕਰੇ। ਇਹ ਮੇਨ ਚੀਜ਼ ਹੁੰਦੀ ਹੁਣ ਮੇਨ ਘਰ ਦੀ ਪਹਿਲਾ ਜਿਹੜਾ ਇਹ ਆਪਣਾ ਟਾਈ ਬੀਮ ਚੱਲਦਾ ਪਿਆ ਏ, ਸਾਰਿਆਂ ਨੇ ਜੋੜ ਮਤਲਬ ਜਿਹਨੇ ਬੇਸ ਬੰਨਣਾ ਆਪਣਾ। ਬੰਦੇ ਅਜੀਬ ਹੀ ਕਸ਼ਮਕਸ਼ ਚ ਫਸੇ ਹੋਏ ਆ ਇਹ। ਉਹ ਅੱਗੋਂ ਇੱਕ ਫੜ ਕੇ ਬੈਠਾ, ਇੱਕ ਇੱਧਰੋਂ ਅੱਗੇ ਫੜ ਕੇ ਬੈਠਾ। ਪਰ ਨਹੀਂ, ਵਧੀਆ ਸੇਫਲੀ ਵਧੀਆ ਤਰੀਕੇ ਨਾਲ ਪਈ ਜਾ ਰਿਹਾ ਕੰਮ, ਚੱਲੀ ਜਾਂਦੇ ਆ। ਇੱਧਰ ਵੀਰ ਹੋਣੀ ਵੇਖਣ ਡਏ ਆ ਬੈਠ ਕੇ, ਇੱਧਰ ਬੀਬੀਆਂ ਸਾਡੀਆਂ ਅੰਦਰ ਵੜ ਕੇ ਏਸੀ 'ਚ ਬੈਠੀਆਂ ਹੋਈਆਂ। ਆ ਇਹ ਵੀ ਗੱਲਾਂ ਦਾ ਗੱਲ ਨਹੀਂ, ਮੈਂ ਕੰਮ ਘੱਟ ਹੀ ਕਰਨਾ। ਯੈਸ।
ਲਓ ਜੀ, ਸਾਡੀ ਜੀਭ ਦਾ ਤੋੜਤਾ ਮਿੱਤਰ ਪਿਆਰਿਆਂ ਨੇ ਲੱਗਦਾ ਕਿਸੇ ਨੇ। ਆ ਵੀ ਸਹੀ ਕਰਾਉਣਾ। ਆ ਵੇਖੀ ਪਾਣੀ ਵਿੱਚ ਖੜਾ ਯਾਰ। ਆ ਇਹਦੇ ਨਾ ਜਦੋਂ ਤਿਆਰ ਕਰਾਈ ਸੀ ਉਹਨਾਂ ਦਾ ਨਵਾਂ ਸੁਰਾਖ ਸਰੂਖ ਹੀ ਨਹੀਂ ਰੱਖਿਆ। ਆ ਵੀ ਕਰਨਾ ਪੈਣਾ, ਮੀਂਹ ਦਾ ਬੁਰਾ ਹਾਲ ਕਰੀ ਜਾਂਦਾ। ਕੁਛ ਬੰਦੇ ਅੱਜ ਸਾਡੇ ਗੱਗੇ ਭੈਣ ਨਹੀਂ ਆਈ ਤੇ ਸਾਡੇ ਬੰਦੇ ਅੱਜ ਕੰਮ 'ਚ ਹੀ ਬੜੇ ਬਿਜੀ ਨੇ। ਤੇ ਇੱਧਰਲੇ ਪਾਸੇ ਹਰਜੀਤ ਕੌਰ ਯਾਨੀ ਕਿ ਪਾਲੇ ਦੀ ਕੁੜੀ, ਮੇਰੇ ਮੰਮਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਭੈਣ ਜੀ ਲੱਗੇ। ਭੈਣ ਜੀ, ਕਿੰਨਾ ਕੰਮ ਰਹਿ ਗਿਆ ਤੁਹਾਡਾ?
ਮੁੰਡਾ ਜੇ ਰਹਿੰਦਾ ਸੀ।
ਤੇ ਅਮਨ ਭੈਣ, ਮਨਦੀਪ ਭੈਣ ਕਿੱਧਰ ਗਏ?
ਉਹ ਉੱਧਰ ਉਧਰਲੇ ਕਮਰੇ।
ਹਾਂਜੀ, ਉਧਰਲੇ ਕਮਰੇ 'ਚ ਕਿ ਇੱਧਰ ਨਹੀਂ ਆਈਆਂ?
ਨਾ, ਉਧਰ ਨੂੰ ਪਤਾ ਨੀ ਕੀ ਕਰਦੀ।
ਉੱਧਰ ਹੀ ਕਰਦੀਆਂ। ਪਤਾ ਨਹੀਂ ਮੰਮੀ ਨੂੰ ਉਹ ਉੱਧਰ ਕੀ ਕਰ ਰਹੀਆਂ ਨੇ। ਨਾਲ ਇਹਨਾਂ ਦਾ ਇੱਧਰ ਚੁੱਲ੍ਹਾ ਬਹੁਤ ਵਧੀਆ, ਜਿੱਧਰ ਸਿਸਟਮ ਇਹਨਾਂ ਦਾ ਚੱਲ ਪਿਆ ਆ। ਚੱਲ ਇੱਧਰ ਹੈਗਾ ਛਾਂ ਛੂੰ ਹੈਗੀ ਹਨਾ, ਉੱਧਰ ਤਾਂ ਧੁੱਪੇ ਹੀ ਸੀ ਮੰਮੀ ਕੰਮ ਤੇਰਾ ਹੈ।
ਉੱਧਰ ਤਾਂ ਧੁੱਪੇ ਆਈ ਸੀ।
ਇੱਧਰ ਛਾਂ ਵਾਲਾ ਕੰਮ ਹੈਗਾ। ਚੱਲ ਭਾਂਡੇ ਥੋੜੇ ਜਿਹੇ ਆ ਬਸ, ਚਲੋ ਚੱਲਦੇ ਆ।
ਥੋੜੇ ਜਿਹੇ ਹਜੇ, ਮੁੜ ਕੇ ਫੇਰ ਰੋਟੀ ਵਾਲੇ ਹੋਣੇ ਨੀ ਗੇ।
ਰੋਟੀ ਵਾਲੇ ਚਾਹ ਵਾਲੇ ਕਿੰਨੇ ਆ ਜਾਂਦੇ ਆ, ਪੱਕਾ ਹੀ ਪੰਦਰਾਂ ਸੋਲਾਂ ਗਲਾਸ। ਇਹ ਆਪਣੀ ਰਸੋਈ ਆ, ਅੱਗੇ ਆਪਾਂ ਬਹੁਤ ਜਾਲੀਆਂ ਲਾਈਆਂ, ਮੱਖੀਆਂ ਬਹੁਤ ਸੀ, ਪਰ ਹੁਣ ਨਹੀਂ ਮੱਖੀ ਕੋਈ ਵੀ ਹੈਗੀ, ਜਾਲੀ ਆ ਦੂਜੀ ਲੱਗੀ ਆ। ਲਓ ਜੀ, ਆਓ ਚੱਲੀਏ ਇੱਧਰ ਹੁਣ। ਚੱਲਦੇ ਚੱਲਦੇ ਰਾਹਾਂ ਦੇ ਵਿੱਚ। ਲਓ ਇੱਧਰ ਗੁਰਦੀਪ ਭੈਣ ਹੋਣੀ ਲੱਗੇ ਹੋਏ ਆ ਕੰਮ ਫੁੱਲ ਸਪੀਡਾਂ ਤੇ ਚੱਲਿਆ। ਹਰਲੀਨ ਵਿਚਾਰੀ ਬਿਮਾਰ ਸੀ, ਉਹਨੂੰ ਫਿਰ ਵੀ ਕੰਮ ਤੇ ਲਾਇਆ ਹੋਇਆ ਵਿਚਾਰੀ ਨੂੰ। ਕੀ ਹੋਇਆ, ਰੋਕਤਾ? ਚਾਹ ਚੂਹ ਪੀਣ ਲੱਗ ਪਏ? ਪਾ ਦੇਣਗੇ, ਦੋ ਘੰਟੇ ਚ ਪਾ ਦੇਣਗੇ ਹੋਰ ਨਾ,
ਹੂੰ।
ਘੰਟੇ ਡੇਢ ਚ ਪਾ ਦੇਣਗੇ। ਮੁੜ ਕੇ ਇਹਨਾਂ ਨਿਆਈ ਉੱਤੇ ਦੂਜਾ ਸ਼ੁਰੂ ਕਰ ਦੇਣਾ ਸਿਸਟਮ। ਪਤਾ ਨਹੀਂ ਹੁਣ ਕਿਹੜੀ ਗੱਲ ਬੰਦ ਕਰਕੇ ਚੱਲ ਗਏ।
ਚਾਹ ਪੀਣ ਲੱਗ ਪਈ।
ਸੀਮੈਂਟ
ਬਸ ਆ ਗਿਆ ਵੀਰ ਜੀ, ਆ ਗਿਆ, ਆ ਗਿਆ।
ਆਇਆ ਫੋਨ ਬਾਈ ਕਰ ਲੈਂਟਰ
ਮੰਗਾਇਆ ਹੋਇਆ, ਫੋਨ ਲਾਇਆ। ਮੈਂ ਤਾਂ ਪਹਿਲਾਂ ਹੀ ਰੌਲਾ ਪਾਈ ਜਾਂਦਾ ਸੀ, ਮੈਂ ਬਈ ਪਹਿਲਾਂ ਹੀ ਸੀਮੈਂਟ ਦਾ ਕਰਕੇ ਬ੍ਰੇਕ ਲੱਗੀ।
ਪਿਆ ਨਹੀਂ ਆ ਤੂੰ ਸੀਮੈਂਟ ਲੈਣ ਤੇ ਸੀਮੈਂਟ ਨੂੰ ਅੱਠ ਸੌ ਬੋਰੀ ਸੌ ਰੱਖਣੀ ਕਿੱਥੇ ਆ?
ਹਾਂ, ਮੈਨੂੰ ਪਤਾ ਹੀ ਇਹ ਗੱਲ। ਨਹੀਂ, ਇੱਕ ਵਾਰੀ ਦਸ ਵੀ ਜਿੰਨੀਆਂ ਆਉਂਦੀਆਂ
ਸ਼ੈੱਡ ਥੱਲੇ। ਸ਼ੈੱਡ ਥੱਲੇ ਮੀਂਹ ਪਤਾ ਕਿੰਨਾ ਆਉਂਦਾ, ਦੋ ਪਾਸੇ ਤਾਂ ਨੀਵਾਂ ਉੱਚਾ ਨੀਵਾਂ, ਕਿੱਧਰ ਦੀ ਰੋਕ ਲਈਏ ਦੱਸ?
ਨਹੀਂ, ਦਸ ਵੀ ਇੱਕ ਵਾਰੀ ਮੰਗਾਉਂਦੇ ਚੱਲਦਾ ਕਰਦੇ ਕੰਮ, ਬਾਅਦ ਚ ਮੋਗੇ ਤੁਰੀ ਆ ਗੱਡੀ।
ਉਹ ਰੋਜ਼ ਤਾਂ ਸੱਟੀ ਜਾਂਦਾ, ਲਾਲ ਤਾਂ ਸੱਟ ਕੇ ਜਾਣਾ।
ਓਏ ਅੱਧੀਆਂ ਦਾ ਪੈ ਵੀ ਜਾਣ।
ਤੁਹਾਨੂੰ ਤਾਂ ਦੁਕਾਨ ਦਿੱਤੀ ਹੋਈ ਭਾਈ, ਤੁਸੀਂ ਵੀ ਰੱਖ ਕੇ ਹੋਣੇ ਖੁੱਲੇ ਤੇ ਸੌ ਬੋਰੀ।
ਮੋਗੇ ਤੁਰੀ ਗੱਡੀ ਯਾਰ। ਉਹ ਤਾਂ ਫਿਰ ਇਹੀ ਲੈ ਲਓ, ਸਹੀ ਹੈ ਯਾਰ ਬਈ। ਹਲੋ, ਇੱਥੇ ਹੀ ਲਵਾ ਲਓ।
ਹੁਣ ਤਾਂ ਤੇ ਸ਼ੈੱਡ ਉੱਤੇ ਪਾ ਲਿਆ, ਏਡੀ ਛੱਤ ਪਾ ਲਈ ਨਾ, ਹੁਣ ਤੁਹਾਨੂੰ ਗੱਲ ਆਉਂਦੀ ਸਾਡੇ ਕੋਲ ਤਾਂ ਥਾਂ ਹੀ ਨਹੀਂ ਰਹਿ ਗਿਆ।
ਸਹੀ ਆ, ਇੱਥੇ ਹੀ ਰੱਖ ਲਗੇ ਮੈਂ ਕਹਿੰਦਾ ਆਪਾਂ ਵੀ।
ਹੈਂ, ਉੱਥੇ ਠੀਕ ਹੈ, ਦਸ ਵੀਹ ਬੋਰੀਆਂ ਹੀ।
ਆ ਜਾ ਆ ਜਾ,
ਵੀਹ ਬੋਰੀਆਂ ਉੱਥੇ ਸਟਾ ਲਈਏ। ਇਹ ਯਾਰ ਇਹ ਥੋੜਾ ਢਿੱਲੇ ਆ। ਵੀਹ ਉੱਥੇ ਸਟਾ ਲਈਏ।
ਸਾਈਡ ਤੇ ਹੋ ਕੇ ਤੋਰੇ।
ਨਹੀਂ, ਹੁਣ ਚਨਾਈ ਵੇਲੇ ਇੱਧਰ ਇਹਨੇ ਸਾਰੀਆਂ ਇੱਥੇ ਹੀ ਆਉਣੀਆਂ ਹੁੰਦਾ, ਹੁਣ ਤਾਂ ਲੱਗ ਹੀ ਜਾਣੀਆਂ ਅੱਜ ਤਾਂ। ਹਾਂਜੀ, ਤੇ ਇਸੇ ਦੇ ਨਾਲ ਅੱਜ ਦਾ ਵਲੌਗ ਸਾਡਾ ਸਮਾਪਤ ਹੁੰਦਾ ਹੈ। ਸੀਮੈਂਟ ਫੇਰ ਆ ਗਿਆ ਤੇ ਇਹ ਵੱਡੀ ਟਰਾਲੀ ਆਉਂਦੀ ਪਈ ਆ। ਦੇਖੋ, ਮੂੰਹ ਤੇ ਮੁੜਕਾ ਨਹੀਂ ਸੁੱਕਣ ਦਿਆ ਤੇ ਚਾਹ ਇਹਨਾਂ ਨੇ ਫਿਰ ਵੀ ਪੀਣੀ ਆ। ਚਾਹ ਬਿਨਾਂ ਨਹੀਂ ਇਹ ਜਿਉਂ ਸਕਦੇ, ਚਾਹ ਬਿਨਾਂ ਤਾਂ ਮਰ ਜਾਣਗੇ ਜੇ ਨਾ ਚਾਹ ਵੇਖੋ। ਆ ਖੱਟੇ ਕੱਛੇ ਵਾਲਾ, ਇਹ ਜੇ ਚਾਹ ਨਾ ਹੋਵੇ ਤੈਨੂੰ ਉਂਝ ਹੀ ਮਰ ਜੇ। ਅੱਧਾ ਤਾਂ ਅੱਧਾ ਹੀ ਚਾਹ ਦਾ ਬਣਿਆ ਹੋਇਆ ਏ। ਆਓ ਵੇਖ, ਆਓ ਲੈ। ਹਾਂ, ਚਾਹ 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 ਹੀ ਹੋਈ ਪਈ ਇਹਦੀ। ਸੋ ਇਸੇ ਦੇ ਨਾਲ ਵਲੌਗ ਸਮਾਪਤ ਹੁੰਦਾ, ਅਗਲਾ ਵਲੌਗ ਲੈ ਕੇ ਆਵਾਂਗੇ ਜਲਦੀ। ਠੀਕ ਹੈ ਜੀ, thank you ਕਹਿ ਦਿਓ ਜੀ।
Thank you.
ਐਦਾਂ ਕਰੋ ਇਦਾਂ, thank you, love you go and thank you.